ਕੇਂਦਰੀ ਵਿਧਾਨ ਸਭਾ ਹਲਕੇ ਦੇ ਵਿਧਾਇਕ ਡਾ. ਅਜੇ ਗੁਪਤਾ ਨੇ ਵਾਰਡ ਨੰਬਰ 57, 58, 49 ਤੇ 60 ਦੇ ਵੋਟਰਾਂ ਲਈ ਵੋਟਰ ਕਾਰਡ ਬਣਾਉਣ ਲਈ ਹਾਥੀਗੇਟ ਵਿਖੇ ਇੱਕ ਕੈਂਪ ਲਗਾਇਆ। ਇਸ ਕੈਂਪ ਵਿੱਚ ਲਗਭਗ 195 ਲੋਕਾਂ ਨੇ ਆਪਣੇ ਵੋਟਰ ਕਾਰਡ ਬਣਵਾਏ। ਵਿਧਾਇਕ ਡਾਕਟਰ ਗੁਪਤਾ ਨੇ ਕਿਹਾ ਕਿ ਵੋਟਰ ਕਾਰਡ ਬਣਾਉਣ ਲਈ ਆਉਣ ਵਾਲੇ ਦਿਨਾਂ ਵਿੱਚ ਕੇਂਦਰੀ ਵਿਧਾਨ ਸਭਾ ਹਲਕੇ ਦੇ ਹਰੇਕ ਵਾਰਡ ਵਿੱਚ ਦੋ ਕੈਂਪ ਲਗਾਏ ਜਾਣਗੇ। ਉਹਨਾਂ ਕਿਹਾ ਕਿ ਇਹਨਾਂ ਕੈਂਪਾਂ ਵਿੱਚ ਹੀ ਫਾਰਮ ਨੰਬਰ 6, 7, 8 ਭਰ ਕੇ ਨਵੇਂ ਵੋਟਰ ਕਾਰਡ, ਵੋਟਰ ਕਾਰਡਾਂ ਦੀ ਸੋਧ, ਵੋਟਰ ਕਾਰਡਾਂ ਨੂੰ ਸ਼ਿਫਟ ਕਰਨ ਅਤੇ ਮ੍ਰਿਤਕ ਲੋਕਾਂ ਦੇ ਵੋਟਰ ਕਾਰਡ ਰੱਦ ਕਰਨ ਦਾ ਕੰਮ ਕੀਤਾ ਜਾਵੇਗਾ। ਇਸ ਮੌਕੇ ਰਵਿੰਦਰ ਸਿੰਘ ਡਾਵਰ, ਗੁਰਦਾਸ ਸਿੰਘ, ਸੁਰਜੀਤ ਸਿੰਘ, ਚਰਨਜੀਤ ਸਿੰਘ, ਹੈਪੀ ਚੋਪੜਾ, ਰਿਸ਼ੀ ਕਪੂਰ ਅਤੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਭਾਗ ਲਿਆ।
ਇਸ ਕੈਂਪ 'ਚ ਤੁਸੀਂ ਦੇਖਿਆ ਕਿ BLO ਆ ਕੇ ਬੈਠੇ ਨੇ ਔਰ ਪਬਲਿਕ ਵੀ ਆ ਰਹੀ ਹੈ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਅਪੀਲ ਕਰਾਂਗਾ ਕਿ ਜੇ ਤੁਹਾਡਾ ਵੋਟਰ ਕਾਰਡ ਕਿਸੇ ਕਾਰਨਵਸ਼ ਨਹੀਂ ਬਣਿਆ ਤੇ ਆਪਣਾ ਵੋਟਰ ਕਾਰਡ ਤੁਸੀਂ ਜ਼ਰੂਰ ਬਣਵਾਓ ਔਰ ਬਾਈ ਚਾਂਸ ਤੁਸੀਂ ਇੱਥੋਂ ਸ਼ਿਫਟ ਕਰ ਗਏ ਜੇ ਤੇ ਕਿਸੇ ਨਵੀਂ ਜਗ੍ਹਾ 'ਤੇ ਗਏ ਜੇ, ਉਹ ਵੀ ਤੁਸੀਂ ਇੱਥੋਂ ਕਟਵਾ ਸਕਦੇ ਜੇ। ਕਟਵਾ ਕੇ ਤੇ ਨਵੀਂ ਜਗ੍ਹਾ ਵਾਲਾ ਵੋਟਰ ਕਾਰਡ ਜਿਹੜਾ ਉਹ ਬਣਵਾ ਸਕਦੇ ਜੇ। ਸੋ ਇਹ ਜਿਹੜਾ ਵਾਅਦਾ ਅਸੀਂ ਕੀਤਾ ਸੀਗਾ ਲੋਕਾਂ ਦੇ ਨਾਲ, ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਇਹ ਵਾਅਦਾ ਕੀਤਾ ਸੀ ਲੋਕਾਂ ਨਾਲ ਕਿ ਸਰਕਾਰ ਆਪਕੇ ਦੁਆਰ, ਸਰਕਾਰ ਆਪਕੇ ਦੁਆਰ ਦੇ ਵਾਅਦੇ ਨੂੰ ਪੂਰਾ ਕਰਦਿਆਂ ਹੋਇਆਂ ਅਸੀਂ ਤਕਰੀਬਨ ਹਫ਼ਤੇ 'ਚ ਦੋ ਤਿੰਨ ਕੈਂਪ ਲਗਾਉਂਦੇ ਹਾਂ, ਜਿਨ੍ਹਾਂ 'ਚ ਇੱਕ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ ਕਿ eKYC ਜਿਨ੍ਹਾਂ ਲੋਕਾਂ ਦਾ ਨਹੀਂ ਸੀ ਹੋਇਆ ਰਾਸ਼ਨ ਕਾਰਡਾਂ ਦੇ ਵਿੱਚ, ਉਹਦਾ ਕੈਂਪ ਲਗਾਇਆ। ਫਿਰ ਅੱਜ ਅਸੀਂ ਇਹ ਵੋਟਰ ਕੈਂਪ ਲਗਾਇਆ ਔਰ ਨੈਕਸਟ ਅਸੀਂ ਜਿਹੜਾ ਉਹ ਬਾਲਿਆਂ ਦੀਆਂ ਛੱਤਾਂ ਦਾ ਵੀ ਕੈਂਪ ਜਿਹੜਾ ਉਹ ਲਗਾਵਾਂਗੇ।